ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਜੀ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਆਪਾਂ ਨੂੰ ਜਦੋਂ ਪਹਿਲਾਂ ਆਪਾਂ ਜਰਸੀ ਦਾ ਲੋਟ ਪਾਇਆਗਾ ਵੀ ਵੀਰੇ ਜਰਸੀ ਵਹਿੜਾਂ ਕਦੋਂ ਆਉਣਗੀਆਂ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਕਿ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ। ਤੁਹਾਨੂੰ ਆਪਾਂ 5-6 ਜਰਸੀ ਨਾਲ ਦਿਖਾਵਾਂਗੇ, ਵਿੱਚ ਕੁਝ ਸਾਹੀਵਾਲ ਟੱਚ 'ਚ ਨੇ ਤੇ ਕੁਝ ਵਹਿੜਾਂ ਤਾਜ਼ੀਆਂ ਸੂਈਆਂ ਨੇ, ਕ੍ਰਾਸ ਬਣ ਦੇ ਵਿੱਚ ਨੇ, ਤੇ ਇੱਕ ਵਹਿੜ ਵੱਛੀ ਤਾਂ ਉਧਰ ਤਾਜ਼ੀ ਸੂਈ ਆ, ਫਿਰ ਬਾਹਰਲੇ ਸ਼ੈੱਡ 'ਚ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਇੱਕ ਨੰਬਰ ਤੋਂ ਪਹਿਲਾਂ ਆਪਾਂ ਜਰਸੀ ਦੀ ਵੀਡੀਓ ਸਟਾਰਟ ਕਰਾਂਗੇ, ਜਿਹਦੇ ਵਿੱਚ ਜ਼ਿਆਦਾ ਪਹਿਲਾ ਦੂਜਾ ਸੂਆ ਜਰਸੀ ਟੱਚ ਦੇ ਵਿੱਚ ਬਰੀਡ 'ਚ ਵੱਛੀਆਂ ਰਹਿਣਗੀਆਂ। ਸੋ ਬਹੁਤ ਵੀਰਾਂ ਦਾ ਫੋਨ ਆਉਂਦਾ ਕਿ ਜਦੋਂ ਅਸੀਂ ਫਾਰਮ ਤੇ ਆਏ ਆ ਕਈ ਵਾਰੀ ਪਸ਼ੂ ਸੇਲ ਹੋ ਜਾਂਦਾ, ਤਾਂ ਇਸ ਵਾਰੀ ਤੁਸੀਂ ਵੀਡੀਓ ਦੇਖਣ ਸਾਰ ਹੀ ਕੰਟੈਕਟ ਕਰ ਸਕਦੇ ਹੋ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਇਕੱਲੇ ਇਕੱਲੇ ਨਗ ਦੀ ਵੀਡੀਓ ਵੀ ਪਾਵਾਂਗੇ। ਬਾਕੀ ਅੱਗੇ ਗੱਲ ਕਰਦੇ ਹਾਂ ਬਾਈ ਨਾਲ ਤੇ ਡਿਟੇਲ ਲੈਂਦੇ ਸਾਰੇ ਪਸ਼ੂਆਂ ਦੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ Sidhu Dairy Farm ਦੇਖਣ ਵਾਸਤੇ ਜੀ। ਜਰਸੀ ਵਹਿੜਾਂ ਆਈਆਂ ਨੇ ਵੀਰੇ, ਦੇਖੋ ਤੋਹਫੇ ਨੇ ਇੱਕ ਤਰ੍ਹਾਂ ਦੇ।
ਹਾਂਜੀ ਵੀਰੇ, ਪਹਿਲੇ ਨੰਬਰ ਵਾਲੀ ਬੱਸੀ ਦੀ ਡਿਟੇਲ ਦਿਓ ਇੱਕ ਵੀਰੇ।
ਪਹਿਲਣ ਵੱਛੀ ਹੈ ਜੀ, ਦੋ ਦੰਦ।
ਮੰਨ ਲਾ। ਓਕੇ ਵੀਰੇ, ਓਕੇ।
ਦੇਖੋ ਬਹੁਤ ਠੰਡੀ ਸੀਲ ਆ, ਤੋਰੋ ਪੁੱਤ, ਦੋ ਦੰਦ ਆ ਜੀ।
ਓਕੇ ਵੀਰੇ, ਦੰਦ ਦੋ ਦੰਦ ਆ।
ਆ ਤੋਰ ਪੁੱਤ ਇਹਨੂੰ।
ਸੋ ਕਿਸਾਨ ਵੀਰੋ, Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਨੋਟ ਕਰ ਲਓ, 98784 48264, 94782 63916। ਸੋ ਬਹੁਤ ਵੀਰਾਂ ਦਾ ਫੋਨ ਆਉਂਦਾ, ਕਈ ਵਿੱਚ ਫੋਨ ਚੱਕੇ ਨਹੀਂ ਜਾਂਦੇ, ਉਹਦੇ ਲਈ ਵੀਰੇ ਕੀ ਕਹੋਗੇ?
ਉਹ ਵੀਰੇ ਐ ਹੁੰਦਾਗਾ ਵੀ ਕਈ ਵਾਰ ਪਸ਼ੂ ਵਿਕ ਜਾਂਦਾ ਹੈਗਾ, ਉਹਦੀ ਫੋਨ ਚੱਕਣ ਦਾ ਟਾਈਮ ਨਹੀਂ ਲੱਗਦਾ। ਵੀਰ ਗੁੱਸਾ ਨਾ ਕਰਨ, ਸਭ ਨੂੰ ਜਰਸੀ ਵਹਿੜਾਂ ਦੇਵਾਂਗੇ ਟੌਪ ਦੀਆਂ। ਹਰ ਇੱਕ ਤਰ੍ਹਾਂ ਦੀ ਵਹਿੜ ਲੈਣ ਦੀ ਖਾਤਰ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ।
ਠੀਕ ਹੈ ਵੀਰੇ, ਇਹ ਲੋਟ ਵੀਰੇ ਵਿਕ ਗਿਆ ਜੇ ਕੱਲ ਪਰਸੋਂ ਤੱਕ, ਫਿਰ ਉਦੋਂ ਬਾਅਦ?
ਹਾਂ, ਹੋਰ ਆ ਜਾਣਗੇ, ਹੋਰ ਆ ਜਾਣਗੇ ਜਰਸੀ।
ਠੀਕ ਆ। ਸੋ
ਆਪਾਂ ਚੰਗੀ ਜਰਸੀ ਲੈਂਦੇ ਆ, ਉਹ ਮੌਲੜ ਜਰਸੀ ਨਹੀਂ ਲੈਂਦੇ, ਚੰਗੀਆਂ ਬੱਸੀਆਂ ਲੈਂਦੇ ਆ ਪਹਿਲਣਾ।
ਠੀਕ ਆ, ਠੀਕ ਆ, ਚੰਗੀਆਂ ਬਰੀਡ ਦੇ ਵਿੱਚ ਬੱਸੀਆਂ ਹੋਣਗੀਆਂ।
ਹਾਂਜੀ,
ਸੋ ਕਿਸਾਨ ਭਰਾਵੋ, ਚੰਗੀਆਂ ਬਰੀਡ ਦੇ ਵਿੱਚ ਮੰਨ ਕੇ ਚਲੋ ਵੀ 20 ਪਲੱਸ ਵਾਲੀਆਂ ਬੱਸੀਆਂ ਜਰਸੀ ਆਉਣਗੀਆਂ ਆਪਣੇ ਕੋਲੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਹੀਂ ਨੰਬਰ ਸੇਵ ਕਰਕੇ ਤੁਸੀਂ ਹੈਲੋ ਦਾ ਮੈਸੇਜ ਕਰੋ, ਤੁਹਾਨੂੰ Top class ਜਰਸੀ ਦੀ ਵੀਡੀਓ ਨਾਲ ਦੀ ਨਾਲ ਮਿਲੂਗੀ। ਸੋ ਇੱਕ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ, ਲਾਸਟ ਤੱਕ ਵੀਡੀਓ ਦੇਖਾਂਗੇ। ਪਹਿਲਾਂ ਇੱਕ ਨੰਬਰ ਵਾਲੀ ਬੱਸੀ ਤੋਰੋ ਜੀ।
ਆ ਤੋਰੋ ਪੁੱਤ ਓਏ।
ਸੋ ਦੋ ਦੰਦ ਬੱਛੀ ਪ੍ਰੋਪਰ, ਤੁਸੀਂ ਸਕਰੀਨਸ਼ਾਟ ਲੈ ਲਿਓ, ਦੰਦ ਚੈੱਕ ਕਰਕੇ ਫੇਰ ਵੀਡੀਓ ਪਾਉਣ ਲੱਗੇ ਆਪਾਂ। ਥਣਾਂ ਦਾ ਗੈਪ ਦੇਖੋ ਤੁਸੀਂ, ਥਣਾਂ ਦੀ ਬਿੱਥੀ ਬੁੱਥੀ ਦੇਖੋ, ਇੱਥੋਂ ਬਰੀਡ ਦਾ ਪਤਾ ਲੱਗਦਾ, ਕੱਲਾ ਮੂੰਹ ਦੀ ਬਰੀਡ ਨਹੀਂ, ਥਣਾਂ ਦੀ ਵੀ ਬਰੀਡ ਆ। ਸੋ ਅੱਗੇ ਪਿੱਛੇ ਦਾ ਹਵਾਨਾ ਬੱਸੀ ਦਾ, ਪਹਿਲਾ ਸੂਆ, ਦੋ ਦੰਦ, Milk ਟੀਕ ਤੋਂ ਇਹ ਮੰਨ ਕੇ ਚਲੋ ਦੋ ਦੰਦ ਹੋਈ ਆ। ਸੋ ਟੌਪ ਦਾ ਨਗੀਨਾ ਹੀ ਦਿਖਾਤਾ, ਦੇਖੋ ਹਾਈਟ ਲੈਂਥ ਵਗੈਰਾ ਦੇਖੋ।
ਬੱਸੀ ਦੀ ਫਿਟਿੰਗ ਦੇਖੋ ਜੀ।
ਸੋ ਫਿਟਿੰਗ ਦੇਖੋ ਬੱਚੀ ਦੀ। ਲੈ ਚੱਲ ਪੁੱਤ, ਉਧਰਲੇ ਸਾਈਡ 'ਚ ਲੈ ਚੱਲ। ਸੋ ਇੱਥੋਂ ਦੇਖੋ, ਇੱਥੋਂ ਪਤਾ ਲੱਗਦਾਗਾ ਬੁਲਬੁਲ ਦਾ ਬੱਚਾ ਹੀ ਆ ਤੇ ਲੇਵਾਗਾ ਜਿਹੜਾ ਫਸਿਆ ਪਿਆ, ਜਿਵੇਂ ਆਪਾਂ ਫੋਰਨ ਵਾਲੀਆਂ ਜਰਸੀਆਂ ਦੇਖਦੇ ਆ। ਘੁਮਾ ਲਾ ਪੁੱਤ, ਮੋੜ ਲਿਆ। ਸੋ ਇੱਥੋਂ ਤੁਸੀਂ ਹਾਈਟ ਲੈਂਥ ਰੋਕ ਲਾ ਪੁੱਤ, ਇੱਥੋਂ ਹਾਈਟ ਲੈਂਥ ਬੱਚੀ ਦੇ ਸਕਦੇ ਹੋ ਤੇ ਥਣਾਂ ਦਾ ਗੈਪ ਗੂਪ ਦੇਖ ਸਕਦੇ ਹੋ ਕਿੰਨਾ ਸੋਹਣਾ ਗੈਪ ਆ। ਸੋ ਵੀਰੇ ਇਹਦਾ ਮੰਨ ਕੇ ਚਲੋ ਰੇਟ ਵਗੈਰਾ ਕੀ ਹੋਊਗਾ?
ਰੇਟ ਵੀਰੇ ਜਾਇਜ਼ ਹੀ ਹੋਊਗਾ, ਫੋਨ ਤੇ ਜਿਹੇ ਜੀ ਬੱਸੀ ਆ ਉਹੋ ਜਿਹਾ ਰੇਟ ਹੋਣਾ ਜੀ।
ਠੀਕ ਆ। ਬਾਕੀ ਵੀਰੇ ਇਹਦੇ ਨਾਲ ਠੀਕ ਹੈ ਜੀ, ਠੀਕ ਆ।
ਮਾਂ ਦਾ ਰਿਕਾਰਡ ਹੈਗਾ 30 ਪਲੱਸ ਦਾ ਇਹਦਾ। ਹਾਂਜੀ ਹਾਂਜੀ।
ਸੋ 30 ਪਲੱਸ ਦਾ ਮਾਂ ਦਾ ਰਿਕਾਰਡ ਹੈ। ਇਹ 25 ਦੇ ਦੇ, 26 ਦੇ ਦੇ, ਤੁਸੀਂ ਤੁਹਾਡੀ ਸੇਵਾ ਤੇ। ਬਾਕੀ ਫਿਟਿੰਗ ਫੁਟਿੰਗ ਦੱਸ ਦਈਏ, ਦਿਨ ਇੱਕ ਦੋ ਦਿਨ ਲੈਂਦੀ ਆ ਨਾ ਜੀ?
ਹਾਂ, ਲੈ ਜੂ, ਲੈ ਜੂ।
ਲੈ ਚੱਲ ਪੁੱਤ, ਇੱਕ ਦੋ ਦਿਨ ਲੈਂਦੀ ਆ ਵੱਛੀ। ਮਾਂ ਦਾ ਰਿਕਾਰਡ 30 ਪਲੱਸ ਆ, ਤੁਸੀਂ ਚਾਹੇ 25 ਮੰਨ ਕੇ ਲੈ ਲਓ, ਚਾਹੇ 20, ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਬਰੀਡ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਬਰੀਡ ਇੱਕ ਨੰਬਰ ਦੀ, ਆਪਾਂ ਇੱਕ ਨੰਬਰ ਤੇ ਇੱਕ ਨੰਬਰ ਟੌਪ ਦਾ ਨਗੀਨਾ ਦਿਖਾਤਾ। ਸੋ ਅੱਗੇ 2 ਨੰਬਰ ਦੀ ਡਿਟੇਲ ਦਿਓ ਵੀਰੇ ਜੀ।
ਇਹ ਵੀ ਬੱਸੀ ਬਹੁਤ ਚੰਗੀ ਆ, ਸਾਹੀਵਾਲ ਦਾ ਕ੍ਰਾਸ ਆ ਥੋੜਾ ਜਿਹਾ, ਜਰਸੀ ਤੇ ਸਾਹੀਵਾਲ ਦਾ। ਤੋਰ ਪੁੱਤ ਇਹਨੂੰ ਵੀ।
ਤੋਰ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਹਾਂ ਹਾਂ। ਇਹ ਚਾਰ ਦੰਦ ਬੱਸੀ ਆ, 2 ਤੋਂ 4 ਹੋਣੀ ਹੋਈ ਆ।
ਕਿੰਨੇ ਕੁ ਦਿਨ ਲੈਂਦੀ ਆ? ਠੀਕ ਆ। ਸੋ ਇਹ 2 ਤੋਂ 4 ਦੰਦ ਹੋ ਗਈ, ਪਹਿਲਾ ਸੂਆ ਬੱਸੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ। ਕਿੰਨੇ ਕੁ ਦਿਨ ਲੈ ਜੂ ਸੂਣ ਨੂੰ ਵੀਰੇ?
ਇਹ ਲੈ ਜੂ, ਹਜੇ ਹਫਤਾ ਰਹਿੰਦਾ ਇਹਦਾ।
ਹਜੇ ਇੱਕ ਹਫਤਾ ਰਹਿੰਦਾ। 2 ਨੰਬਰ ਤੇ ਆਪਾਂ ਤੁਹਾਨੂੰ ਪਹਿਲਾ ਸੂਆ ਚਾਰ ਦੰਦ ਬੱਸੀ ਦਿਖਾਉਣੇ ਆ, 2 ਤੋਂ 4 ਹੋ ਗਈ, ਢਿੱਲਾਂ ਢੁੱਲਾਂ ਬਹੁਤ ਨੇ। ਸੋ ਬਰੀਡ ਚੈੱਕ ਕਰੋ, ਦੇਖੋ ਫੇਸ ਕੁਆਲਿਟੀ ਦੇਖੋ, ਥੋੜਾ ਜਿਹਾ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ।
ਜੇ ਕਿਸੇ ਵੀਰ ਨੇ ਵੀਰੇ ਸਾਹੀਵਾਲ ਤੇ Hf ਜਰਸੀ ਦਾ ਕ੍ਰਾਸ
ਬੱਛੀ ਦੀ ਬਿਊਟੀ ਦੇਖੋ ਤੁਸੀਂ ਕਿੰਨੀ ਚੰਗੀ ਆ,
ਖੁੱਲ ਦੇਖੋ ਤੁਹਾਨੂੰ ਕਿੰਨੀ ਖੁੱਲ੍ਹ ਆ ਲੇਵੇ ਦੀ।
ਲੇਵੇ ਦੀ ਖੁੱਲ ਖੁੱਲ ਬਹੁਤ ਆ। ਦੇਖੋ ਤੁਸੀਂ ਅੱਗੇ ਪਿੱਛੇ ਦਾ ਹਵਾਨਾ ਬਣਾਉਣਾ ਬੱਸੀ ਨੇ, ਪਹਿਲਾ ਸੂਆ ਐ ਲੋਲੀ ਪੋਲੀ ਪਈ ਆ, ਗੁੱਦ ਗੁੱਦ ਬਹੁਤ ਆ ਬੱਸੀ। ਦੇਖੋ, ਮੋੜ ਲਿਆ ਪੁੱਤ, ਮੋੜ ਲਿਆ। ਸੋ ਟੌਪ ਦਾ ਨਗੀਨਾ ਹੀ ਤੁਹਾਨੂੰ ਇਹ ਪਹਿਲਣ ਦਿਖਾਤੀ, ਜੋੜਾ ਪਹਿਲਣਾ ਦਿਖਾਤਾ ਤੁਹਾਨੂੰ, ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ। ਸੋ ਇੱਥੋਂ ਦੇਖੋ ਬੱਸੀ ਦੀ ਫੇਸ ਕੁਆਲਿਟੀ ਮੇਰਾ, ਹਾਈਟ ਲੈਂਥ ਦੇਖ ਲਓ, ਫੇਸ ਕੁਆਲਿਟੀ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੈ, ਫੁੱਲ ਮਾਨਤਾਨ ਕੀਤਾ ਜਾਊਗਾ। ਇੱਥੋਂ ਤੁਸੀਂ ਬਿਊਟੀ ਬੱਸੀ ਦੇ ਸਕਦੇ ਹੋ। ਦੇਖੋ ਤੁਸੀਂ ਬਿਊਟੀ ਕਿੰਨੀ ਆ, ਕਿਉਂਕਿ ਦੰਦਾਂ ਦੇ ਵਿੱਚ ਬੱਸੀ ਆ ਗਈ, ਖੁੱਲਾ ਡੁੱਲਾ ਲੇਵਾ। ਲੈ ਚੱਲ ਪੁੱਤ। ਸੋ 2 ਨੰਬਰ ਤੇ ਚਾਰ ਦੰਦ ਬੱਸੀ, ਪਹਿਲਾ ਸੂਆ ਦਿਖਾਤੀ, ਜੋੜਾ ਕਿਸੇ ਨੇ ਪਾਉਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਇਹਦੀ ਮਾਂ ਦਾ ਰਿਕਾਰਡ ਵੀ 30 ਪਲੱਸ ਆ। ਸੋ ਟੌਪ ਦੇ ਨਗੀਨੇ ਆਪਾਂ ਤੁਹਾਨੂੰ ਦੋ ਦਿਖਾਤੇ, ਅੱਗੇ ਆਪਾਂ 3 ਨੰਬਰ ਤੇ ਬਾਈ ਨਾਲ ਗੱਲ ਕਰਦੇ ਆ। ਲੱਤਾਂ ਘੁਮਾ ਘੁਮਾ ਤੁਰਦੀ ਆ, ਹਫਤਾ ਬਾਕੀ ਆ। ਸੋ 3 ਨੰਬਰ ਵਾਲੀ ਬੱਸੀ ਦੀ ਕੀ ਡਿਟੇਲ ਆ ਵੀਰੇ?
ਇਹਦੇ ਹਜੇ 20 ਦਿਨ ਬਾਕੀ ਨੇ।
ਠੀਕ ਆ,
ਇਹਦੀ ਮਾਂ ਦਾ ਰਿਕਾਰਡ 40 ਪਲੱਸ ਆ। ਇਹ ਦੋ ਦੰਦ ਬੱਸੀ ਹੈ ਵੀਰੇ।
ਠੀਕ ਆ ਵੀਰੇ।
ਆ ਖੋਲ ਪੁੱਤ, ਇੱਧਰ ਖੋਲ।
ਸੋ ਇਹਦੇ 20 ਦਿਨ ਬਾਕੀ ਆ ਬੱਸੀ ਦੇ, ਮਾਂ ਦਾ ਰਿਕਾਰਡ ਬਾਈ ਕਹਿੰਦਾ 40 ਪਲੱਸ ਆ।
ਇਹਦੀ ਬਿਊਟੀ ਦਿਖਾਓ।
ਸੋ ਤੁਹਾਨੂੰ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਦੇਖੀ ਸੀ ਬੱਸੀ ਦੀ ਫੇਸ ਕੁਆਲਿਟੀ ਦੇਖਿਓ ਤੁਸੀਂ, ਕੰਪੀਟੀਸ਼ਨ ਲੈਵਲ ਦੀ ਜਿਹਨੂੰ ਆਪਾਂ ਕਹਿੰਦੇ ਬਰੀਡ 'ਚ ਵੀ ਤੇ ਬਿਊਟੀ 'ਚ ਵੀ ਇੱਕ ਨੰਬਰ ਮੰਨ ਕੇ ਚੱਲੋ ਆਊਗੀ। ਤੁਸੀਂ ਮੇਲਿਆਂ 'ਚ ਖੜੀ ਨਾਲੀ ਜਰਸੀ ਆ, ਇੱਥੋਂ ਤੁਸੀਂ ਹਾਈਟ ਲੈਂਥ ਦੇਖ ਲਓ। ਇਹ ਪਿਓਰ Punjab ਵਾਲੀਆਂ ਜਰਸੀਆਂ ਆ ਗਈਆਂ, ਤੁਹਾਨੂੰ ਕਹਿਣ ਦੀ ਲੋੜ ਨਹੀਂ। ਦੇਖੋ ਹੌਲੀ ਹੌਲੀ ਪੁੱਤ, ਥੋੜਾ ਜਿਹਾ ਬੱਚਾ ਖੁੱਲਾ ਫਿਰਦਾ ਹੁੰਦਾ ਜਿਹੜਾ।
ਇਹ ਵੀ ਫਿਰਦੀ ਕਰਕੇ ਥੋੜੀ ਜੀ।
ਇੱਥੋਂ ਦੇਖੋ, ਇਹਨੂੰ ਆਪਾਂ ਕਹਿੰਦੇ ਆ ਵੀ ਅਸਲ ਬਰੀਡ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਅਸਲ ਆ ਨਾ ਕੋਕਾ ਪੀਸ ਆ। ਦੇਖੋ Punjab ਵਾਲੀ ਜਰਸੀ ਆ ਗਈ, ਫੁੱਲ ਬਿਊਟੀ ਦੇ ਵਿੱਚ, ਬਰੀਡਿੰਗ 'ਚ ਵੀ ਨੰਬਰ ਆਊਗਾ, ਬਿਊਟੀ 'ਚ ਵੀ ਨੰਬਰ ਆਊਗਾ, Milk 'ਚ ਵੀ ਨੰਬਰ ਆਊਗਾ। ਸੋ ਇਹਨੂੰ ਆਪਾਂ ਕਹਿੰਦੇ ਆ ਵੀ ਚਾਹੇ ਇੱਕ ਹੀ ਲੈ ਲਈਏ, ਜੇ ਜਰਸੀ ਦਾ ਸ਼ੌਂਕ ਰੱਖਦੇ ਜਿਹਨੇ ਮੇਰੇ ਭਰਾ, ਉਹ ਇੱਕ ਹੀ ਲੈ ਲੈਣਾ। ਬਾਹਲਾ ਜਿਵੇਂ ਕਹਿੰਦੇ ਹੁੰਦੇ ਆ ਵੀ ਬੱਗ ਬੰਨਣ ਦੀ ਲੋੜ ਨਹੀਂ, ਜਿਹਨੇ ਬਰੀਡ ਤੇ ਕੰਮ ਕਰਨਾ ਲੈ ਚੱਲ। ਸੋ ਇੱਥੋਂ ਪਤਾ ਲੱਗਾ ਸਿੰਧ ਦੀ ਘੋੜੀ ਵਾਂਗੂ ਖੜੀ ਆ, ਬਰੀਡ ਬਿਊਟੀ ਸੋ ਪਲੱਸ ਹਾਈਟ ਲੈਂਥ ਫੁੱਲ ਜਿਹਨੂੰ ਆਪਾਂ ਕਹਿੰਦੇ ਆ, ਟੌਪ ਦਾ ਨਗੀਨਾ 3 ਨੰਬਰ ਤੇ ਆ ਗਿਆ, 40 ਪਲੱਸ ਮਦਰ ਦਾ ਰਿਕਾਰਡ ਆ। ਸੋ ਜਰਸੀਆਂ ਜਿਹਨੇ ਲੈਣੀਆਂ ਨੇ ਇੱਕ ਵਾਰੀ ਆਪਣੇ ਫਾਰਮ ਤੇ ਆਇਓ ਜ਼ਰੂਰ, ਤੁਹਾਨੂੰ ਟੌਪ ਤੋਂ ਟੌਪ ਜਰਸੀ ਮਿਲੂਗੀ। ਤੋਰ ਦੇ ਪੁੱਤ ਅੱਗੇ 4 ਨੰਬਰ ਦਾ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ, ਪਹਿਲਾਂ 22-23 ਕਿਲੋ ਦੁੱਧ ਦਿੱਤਾ ਜੀ ਇਹਨੇ।
ਠੀਕ ਆ।
ਹਾਂਜੀ ਹਾਂਜੀ।
ਸੋ ਦੂਜਾ ਸੂਆ, 22-23 ਕਿਲੋ ਪਲੂਨ ਨੇ ਦੁੱਧ ਦਿੱਤਾ। ਦੇਖੋ ਠੰਡੀ ਸੀਲ, ਐ ਢਿੱਲਾਂ ਢੁੱਲਾਂ ਫੁੱਲ ਪਈਆਂ ਨੇ ਹਨਾ।
ਬਾੜੀ ਵਾਲਾ ਲੇਵਾ ਬਹੁਤ ਚੰਗੀ ਆ ਤੋਰ, ਹਜੇ ਲੈ ਜੂ ਹਫਤਾ ਇਹ।
ਕਿੰਨਾ ਕੁ ਦਿਨ ਲੈ ਜੂ ਸੂਣ ਨੂੰ ਜੀ? ਇੱਕ ਹਫ਼ਤਾ ਇਹਦਾ ਬਾਕੀ ਆ। ਇਹ 4 ਨੰਬਰ ਤੇ ਜਰਸੀ ਦਿਖਾਤੀ ਆਪਾਂ। ਸੋ 22-23 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਇਸ ਕੀ ਤੁਸੀਂ 25 ਮੰਨ ਕੇ ਲੈ ਲਓ ਚਾਹੇ 24, ਦੁੱਧ ਤੁਹਾਡੀ ਹੋਊਗਾ ਸੇਵਾ ਦਾ। ਪਰ ਜਿਵੇਂ ਆਪਾਂ ਕਹਿੰਦੇ ਆ ਵੀ ਹਾਈਟ ਲੈਂਥ ਆ ਜਿਹੜੀ, ਉਹ ਛੋਟੀ ਮੰਨ ਕੇ ਨਾ ਸੌਦਾ ਕਰਿਓ। ਉਹ ਪਿਓਰ Punjab ਵਾਲੀਆਂ ਜਰਸੀਆਂ ਨੇ ਸਾਰੀਆਂ। ਦੇਖੋ ਮੈਂ ਦੂਰ ਕੈਮਰਾ ਕਰਕੇ ਦਿਖਾਉਣਾ ਤਾਂ ਕਿ ਤੁਹਾਨੂੰ ਹਾਈਟ ਲੈਂਥ ਪਤਾ ਲੱਗ ਜੇ ਵੀ ਕੋਈ ਛੋਟੀ ਨਹੀਂ ਹੈਗੀ ਇਹਨਾਂ 'ਚ। ਸੋ ਦੇਖੋ ਬਾਕੀ ਲੰਮੀ ਲੱਜੀ ਕੱਦ ਕਾਠ, ਹਵਾਨੇ ਦੀ ਸ਼ੇਪ ਆ ਜਿਹੜੀ ਸੋਹਣੀ ਤਿਆਰ ਕਰਦੀ ਆਉਂਦੀ ਆ, ਹਵਾਨੇ ਤੇ ਨਾੜਾਂ ਬਹੁਤ ਚੰਗੀਆਂ ਨੇ। ਸੋ ਇੱਥੋਂ ਰੋਕ ਲਾ ਪੁੱਤ, ਇੱਥੇ ਰੋਕ ਲਿਆ ਕਰ, ਇੱਥੋਂ ਆਪਾਂ ਹਾਈਟ ਲੈਂਥ ਦਿਖਾ ਦਈਏ ਇੱਕ ਵਾਰੀ ਭਰਾਵਾਂ ਨੂੰ, ਕਿਉਂਕਿ ਜਿਹੜੇ ਭਰਾ ਨੇ ਅੱਜ ਪੈਸੇ ਲਾਉਣੇ ਆ ਨਾ, ਜਿਹਨੂੰ ਜਰਸੀ ਦਾ ਸ਼ੌਂਕ ਪੂਰਾ ਕਰਨਾ, ਤਾਂ ਉਹ ਆਪਣੇ ਫਾਰਮ ਤੇ ਇੱਕ ਵਾਰੀ ਆਊਗਾ ਜ਼ਰੂਰ। ਕਿਉਂਕਿ ਆਪਾਂ ਵੀ ਮੰਨ ਕੇ ਚਲੋ ਇਹ ਇੱਕ ਅੱਧੀ ਨਹੀਂ ਲਿਆਂਦੀ, ਆਪਾਂ ਬਹੁਤ ਟਾਈਮ ਲੱਗ ਗਿਆ, ਮੰਨ ਕੇ ਚਲੋ ਇੱਕ ਅੱਧੇ ਦਿਨ 'ਚ ਨਹੀਂ ਇਹਨੇ ਪਸ਼ੂ ਇਕੱਠੇ ਹੁੰਦੇ, ਹਫ਼ਤੇ ਤੋਂ 8 ਦਿਨ ਲੱਗ ਜਾਂਦੇ ਆ। ਲੈ ਚੱਲ ਮੋੜ ਲਾ ਪੁੱਤ, ਹਫ਼ਤੇ ਬਾਅਦ 8 ਦਿਨਾਂ ਬਾਅਦ ਹੀ ਆਪਾਂ ਤਾਈਓ ਵੀਡੀਓ ਪਾਉਣੇ ਆ, ਪਰ ਪਾਉਣੇ ਆ ਟੌਪ ਦੇ ਨਗੀਨੇ ਇਕੱਠੇ ਲਿਆ ਕੇ, ਕਿਉਂਕਿ ਬਹੁਤ ਵੀਰਾਂ ਦਾ ਫੋਨ ਆਉਂਦਾ ਹੁੰਦਾ, ਵੀਰੇ ਜਰਸੀ ਚੰਗੀ ਲਿਆ ਕੇ ਦਿਓ, ਕਿਉਂਕਿ ਮਿਹਨਤ ਤਾਂ ਲੱਗਦੀ ਆ ਪਰ ਆਪਾਂ ਚੀਜ਼ਾਂ ਲੈਂਦੇ ਆ, ਤੁਹਾਨੂੰ ਚੀਜ਼ਾਂ ਬੋਲਣਗੀਆਂ। ਜਿਵੇਂ ਆਪਾਂ ਕਹਿੰਦੇ ਵੀ ਪੈਸੇ ਪੈਸੇ ਚੀਜ਼ ਲਵਾਉਂਦੀ ਆ, ਆਪਣੇ ਇਕੱਲੇ ਬੋਲਣ ਨਾਲ ਨਹੀਂ, ਤੁਹਾਨੂੰ ਚੀਜ਼ ਦੱਸੂ ਆ ਕੇ। ਸੋ 4 ਨੰਬਰ ਤੇ ਦਿਖਾਤੀ ਇਹ। ਸੋ 5 ਨੰਬਰ ਵਾਲੀ ਦੀ ਡਿਟੇਲ ਦੱਸੋ ਵੀਰੇ।
ਇਹਨੇ 17 ਕਿਲੋ ਦੁੱਧ ਦਿੱਤਾ ਜੀ ਪਹਿਲਾਂ, ਇਹ ਦੂਜਾ ਸੂਆ ਗਾ।
ਠੀਕ ਆ। ਸੋ 17 ਕਿਲੋ ਦੁੱਧ ਦਿੱਤਾ ਗਿਆ, ਦੂਜਾ ਸੂਆ, ਤੋਰ ਪੁੱਤੇ ਨੂੰ ਵੀ।
ਆ ਵੀ ਤੋਰ ਕੇ ਦਿਖਾ ਦੋ।
ਸੋ ਬਰੀਡ ਬਰੂੜੇ ਦੀ ਵੀ ਟੌਪ ਆ, ਦੇਖੋ ਇੱਥੋਂ ਮੱਥੇ ਟੋਆ, ਛੋਟੀ ਅੱਖ, ਮੋਟੀ ਅੱਖ, ਛੋਟਾ ਕੰਨ, ਜਿਵੇਂ ਆਪਾਂ ਕਹਿੰਦੇ ਜਰਸੀ ਦੇ ਵਿੱਚ ਜ਼ਿਆਦਾਤਰ ਦੇਖ ਲਿਆ। ਸੋ ਹਜੇ ਕੱਚੀ ਆ, ਕਿੰਨੇ ਕੁ ਦਿਨ ਲੈ ਜੂ ਜੀ ਸੂਣ ਨੂੰ?
ਇਹ ਲੈ ਜੂ ਵੀਰੇ ਇਹ ਹਫਤਾ ਦਾ ਵੀ।
ਇੱਕ ਹਫਤਾ ਲੈ ਜੂ ਸੂਣ ਨੂੰ। ਸੋ 5 ਨੰਬਰ ਵਾਲੀ ਬੱਸੀ ਤੋਰ ਕੇ ਦਿਖਾਉਣੇ ਆ, ਤੋਰ ਪੁੱਤ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਹਾਈਟ ਲੈਂਥ ਵਗੈਰਾ ਬੱਚੀ ਦੀ, ਹਵਾਨਾ ਹਜੇ ਹਫਤਾ ਸੂਣ ਨੂੰ ਰਹਿੰਦਾ, ਸੋਹਣਾ ਤਿਆਰ ਕਰ ਲੂ ਜਦੋਂ ਨੂੰ ਇਹਨੇ ਲਵੇ ਲੱਗਣਾਗਾ। ਦੇਖੋ ਰੋਕ ਲਾ ਪੁੱਤ, ਇੱਥੇ ਰੋਕ ਲਾ। ਸੋ ਜਿੰਦ ਜਾਨ ਵਾਲੀਆਂ ਜਰਸੀਆਂ ਨੇ ਜਿਵੇਂ ਆਪਾਂ ਕਹਿੰਦੇ ਆ। ਦੇਖੋ ਇੱਥੋਂ ਇਹ 5 ਨੰਬਰ ਵਾਲੀ ਜਰਸੀ ਆ ਗਈ, ਦੂਜਾ ਸੂਆ, ਲੈ ਚੱਲ। ਸੋ ਕੋਈ ਮੇਰੇ ਭਰਾ ਨੇ ਕਿਸੇ ਨੇ ਵੀ ਜੋੜਾ ਲੈਣਾ ਹੋਇਆ, ਆਪਾਂ ਫੁੱਲ ਮਾਣ ਤਾਣ ਕਰਾਂਗੇ, ਕਿਉਂਕਿ ਇੱਕ ਵਾਰੀ ਤੁਸੀਂ ਫਾਰਮ ਤੇ ਵਿਜ਼ਿਟ ਜ਼ਰੂਰ ਕਰਿਓ। ਜਿਹੜੇ ਮੇਰੇ ਵੀਰ ਜਰਸੀ ਦਾ ਸ਼ੌਂਕ ਰੱਖਦੇ ਨੇ, ਆਪਾਂ ਤੁਹਾਨੂੰ ਮੋੜਦੇ ਨਹੀਂ ਹੈਗੇ। ਬਾਕੀ ਅੱਗੇ 6 ਨੰਬਰ ਤੇ ਦੱਸੋ ਵੀਰੇ ਕੀ ਡਿਟੇਲ ਆ?
ਇਹ ਸਾਹੀਵਾਲ ਆ ਗਈ, ਸਾਹੀਵਾਲ ਕ੍ਰੋਸ, ਬਹੁਤ ਠੰਡੀ ਬੈਠ ਵੀਰੇ।
ਠੀਕ ਆ, ਤੋਰ ਪੁੱਤ।
ਆ ਵੀ ਤੋਰ ਕੇ ਦਿਖਾਓ।
ਇਹ 6 ਨੰਬਰ ਤੇ ਜਿਵੇਂ ਦੇਖੋ ਐ ਦੋਨੇ ਪਾਸੇ ਬਹਿ ਜਾਓ, ਜਿਵੇਂ ਕਿ ਥਣ ਵੀ ਮੱਝਾਂ ਵਾਲਾ ਲੱਗਿਆ ਗੁੱਲੇ ਵਾਲਾ, ਦੇਖੋ ਨੇੜ ਤੋਂ ਥਣ ਵੀ ਗੁੱਲੇ ਵਾਲਾ, ਠੰਡੀ ਸੀਲ ਪੂਰੀ ਆ।
ਲਓ ਜੀ, ਐ ਬੈਠ ਜੀ।
ਕਿੰਨਾ ਦੁੱਧ ਪਾਇਆ ਇਹਨੇ ਪਹਿਲਾਂ ਨੇ ਜੀ?
ਇਹਨੇ 20 ਕਿਲੋ ਦੁੱਧ ਦਿੱਤਾ ਬਈ।
ਸੋ ਦੇਖੋ ਇਹਨੂੰ ਆਪਾਂ ਕਹਿੰਦੇ ਆ, ਮੰਨ ਲਾ ਇਦਾਂ ਦੀਆਂ ਗਾਵਾਂ ਨੂੰ ਆਪਾਂ ਰਾਣੀ ਗਾਂ ਕਹਿ ਦਿੰਦੇ ਹੁੰਦੇ ਆ, ਕਿਉਂਕਿ ਜਿਹੜੇ ਪਾਸੇ ਮਰਜ਼ੀ ਬਹਿ ਕੇ ਚੋਲਿਓ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਹਜੇ ਸੋਹਣਾ ਹਵਾਨਾ ਤਿਆਰ ਕਰੂ। ਕਿੰਨੇ ਕੁ ਦਿਨਾਂ ਅੰਦਰ ਇਹਦੇ ਸੂਣ ਦੇ ਜੀ?
ਇਹ ਲੈ ਜੂ ਹਜੇ ਹਫਤਾ।
ਇੱਕ ਹਫਤਾ ਸੂਣ ਦਾ ਰਹਿੰਦਾ। 6 ਨੰਬਰ ਤੇ ਆਪਾਂ ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
20 ਕਿਲੋ ਦੁੱਧ ਦਿੱਤਾ ਪਹਿਲਾਂ 20।
ਸੋ 20 ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ, ਦੂਜਾ ਸੂਆ ਲਾਉਂਦੀ ਆ, ਹਫਤਾ ਸੂਣ ਚ ਰਹਿ ਗਿਆ। ਰਾਣੀ ਗਾਂ ਕਹਿ ਸਕਦੇ ਆਪਾਂ, ਮੱਝਾਂ ਵਾਲਾ ਥਣ ਲੱਗਿਆ। ਸੋ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਸਾਹੀਵਾਲ ਟੱਚ 'ਚ ਲੈਣੀ ਆ, ਤਾਂ ਸਾਹੀਵਾਲ ਦਾ ਅੱਗੇ ਸੀਮਨ ਲਾ ਕੇ ਇਹਦੇ ਅੱਗੇ ਬਰੀਡ ਸਾਹੀਵਾਲ ਦੀ ਆਪਾਂ ਹੋਰ
ਸਾਹੀਵਾਲ ਹੀ ਹੈ ਤਾਂ ਬਸ ਪੂਰੀ।
ਕਰ ਸਕਦੇ ਆ, ਕਿਉਂਕਿ ਜ਼ਿਆਦਾ ਸਾਹੀਵਾਲ 'ਚ ਹੀ ਇਹ ਪੈਂਦੀ ਆ। ਸੂਲ ਸਾਲ ਤੋਂ ਵੀ ਸਾਹੀਵਾਲ ਵਾਲਾ ਟੱਚ ਹੀ ਆ। ਇੱਥੇ ਰੋਕ ਲਈ ਪੁੱਤ ਗਾਹਾਂ ਥੋੜੀ, ਲੈ ਚੱਲ, ਇਹ ਰੋਕ ਲਾ, ਰੋਕ ਲਾ, ਸੋ ਰੋਕ ਲਾ। ਇੱਥੋਂ ਤੁਸੀਂ ਦੇਖੋ ਹਾਈਟ ਲੈਂਥ ਜਿਹਨੂੰ ਆਪਾਂ ਕਹਿੰਦੇ ਆ, ਮੋੜ ਲਿਆ। ਦੇਖੋ ਇੱਥੋਂ ਹਾਈਟ ਲੈਂਥ ਇੱਕ ਵਾਰੀ ਫੇਰ ਤੇ ਠੰਡੀ ਸੀਲ ਦੇਖੋ, ਜਿੱਥੇ ਤੁਸੀਂ ਰੱਸਾ ਖਿੱਚ ਕੇ ਰੋਕ ਲਓਗੇ ਉੱਥੇ ਹੀ ਖੜ ਜਾਂਦੀ ਆ ਇਹ, ਤਾਂਹੀਓ ਆਪਾਂ ਨੂੰ ਰਾਣੀ ਗਾਂ ਕਿਹਾਗਾ। ਸੋ ਦੇਖੋ ਹੱਥ ਤੋਂ ਫੇਰ ਦੇ ਪੁੱਤ ਸਮਾਰ ਕੇ, ਜਿੱਧਰ ਮਰਜ਼ੀ ਬਹਿ ਜਾਓ, ਐ ਠੰਡੀ ਸੀਲ ਪੂਰੀ ਬਰਫ਼ ਵਰਗੀ ਦੇਖੋ। ਸੋ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਲੈ ਚੱਲ ਪੁੱਤ, ਤੁਹਾਨੂੰ ਟੌਪ ਦੇ ਆਪਾਂ 6 ਨਗ ਦਿਖਾਤੇ, ਸਾਹੀਵਾਲ ਆਪਾਂ ਸਾਹੀਵਾਲ ਵੀ ਦਿਖਾਤੀਆਂ ਤੇ ਨਾਲ ਹੀ ਆਪਾਂ ਤੁਹਾਨੂੰ ਜਰਸੀਆਂ ਵੀ ਦਿਖਾਤੀਆਂ Top class. ਸੋ ਅੱਗੇ ਹੁਣ ਪਹਿਲਣ ਬੱਸੀ ਇੱਕ ਹੋਰ ਆਹ ਲੋਟ ਹੈ ਜਿਹੜਾ, ਇਹਨਾਂ ਦੀ ਵੀਡੀਓ ਆਪਾਂ ਕੱਲ ਨੂੰ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਇਹਨਾਂ ਚੋਂ ਬੱਸੀਆਂ ਤਿਆਰ ਨੇ ਦੁੱਧ ਤੇ, ਤਿੰਨੇ ਬੱਸੀਆਂ ਥੱਲੇ 20 20 22 22 ਲੀਟਰ ਦੁੱਧ ਤਿਆਰ ਆ। ਇਹਨਾਂ ਦੀ ਫੇਰ ਕੱਲੀ ਕੱਲੀ, ਕਿਉਂਕਿ ਡਿਟੇਲ ਦੇਣੀ ਔਖੀ ਹੋ ਜਾਂਦੀ ਆ, ਇਹਨਾਂ ਦੀ ਫੇਰ ਵੀਡੀਓ ਅਪਲੋਡ ਕਰਾਂਗੇ। ਹਾਂਜੀ, ਇਹ ਬੱਸੀ ਦੀ ਕੀ ਡਿਟੇਲ ਆ ਵੀਰੇ?
ਇਹ ਚਾਰ ਦੰਦ ਆ ਵੀਰੇ, ਚਾਰ ਦੰਦ ਆ, ਮੂੰਹੋਂ ਮਾਂ ਦਾ ਰਿਕਾਰਡ ਹੈਗਾ 35-40 ਕਿਲੋ ਦਾ।
ਸੋ ਚਾਰ ਦੰਦ, ਪਹਿਲਾ ਸੂਆ ਜੀ।
ਹਾਂ, ਪਲੂਣ ਹੁਣੀ ਸੈਕਸਰ ਸੀਮਨ ਲੱਗਿਆ ਜੀ, ਬੱਸੀ ਦਿੱਤੀ ਇਹਨੇ।
ਠੀਕ ਆ, ਠੀਕ ਆ। ਸੋ ਸੈਕਸਡ ਸੀਮਨ ਲੱਗਿਆ ਸੀ, ਬੱਚੀ ਨੂੰ ਜਨਮ ਦਿੱਤਾ ਹੁਣੀ, ਇਹ ਹਜੇ 15 ਕੁ ਮਿੰਟ 20 ਪਹਿਲਾਂ ਸੂਈ ਆ। ਸੋ ਪਹਿਲਾ ਸੂਆ, ਚਾਰ ਦੰਦ ਬੱਸੀ ਆ, ਸਾਰਾ ਰਿਕਾਰਡ ਆ ਬੱਸੀ ਦਾ, ਕਿਹੜੇ ਸੀਮਨ ਦੀ ਆ, ਕਿਹੜੀ ਬੱਸੀ ਆ, ਸਾਰਾ ਰਿਕਾਰਡ ਆ ਜੀ।
ਹਾਂ, ਓਕੇ ਜੀ, ਓਕੇ ਸਰ।
ਠੀਕ ਆ, ਤੋਰ ਕੇ ਦਿਖਾ ਪੁੱਤ।
ਕਦੋਂ ਵੀ ਜਦੋਂ ਮਰਜ਼ੀ ਆ ਸਕਦੇ ਹੋ, 20 25 30 ਗਾਵਾਂ ਹਰ ਵਕਤ ਆਪਣੇ ਫਾਰਮ ਤੇ ਹੁੰਦੀਆਂ ਨੇ।
ਠੀਕ ਹੈ ਜੀ।
ਹਾਂ,
ਸੋ ਇਹ ਪਹਿਲਾਂ ਤੋਰ ਦੇ ਪੁੱਤ ਮਾੜੀ। ਸੋ 15-20 ਮਿੰਟ।
ਵੀਰਾਂ ਨੂੰ ਫੇਰ ਬੇਨਤੀ ਹੈ, ਕਈ ਵਾਰ ਨਹੀਂ ਫੋਨ ਚੱਕਿਆ ਜਾਂਦਾ ਹੁੰਦਾ ਤਾਂ ਉਹ ਗੁੱਸਾ ਨਾ ਕਰਿਓ, ਜਰੂਰ ਫਾਰਮ ਤੇ ਆਓ, ਫਾਰਮ ਤੇ ਗਾਵਾਂ ਮਿਲਣਗੀਆਂ ਤੁਹਾਨੂੰ।
ਠੀਕ ਆ, ਠੀਕ ਹੈ, ਠੀਕ ਹੈ, ਜਦ ਮਰਜ਼ੀ ਫਾਰਮ ਤੇ ਆਣ।
ਹਾਂ,
ਸੋ ਪਹਿਲਾ ਸੂਆ ਬੱਸੀ ਆਪਾਂ ਤੋਰ ਕੇ ਦਿਖਾਉਣੇ ਆ, ਫਿਰ ਵੀਡੀਓ ਲੰਬੀ ਜ਼ਿਆਦਾ ਬਣ ਗਈ। ਦੇਖੋ ਸਾਰਾ ਰਿਕਾਰਡ ਆ ਬੱਚੀ ਦਾ, 35 ਤੋਂ 40 ਕਿਲੋ ਦਾ ਰਿਕਾਰਡ ਆ ਮਾਂ ਦਾ। ਸੋ ਉਹਦੀ ਮਾਂ ਦਾ 35 ਤੋਂ 40 ਕਿਲੋ ਦਾ ਰਿਕਾਰਡ ਆ। ਪਹਿਲਾ ਸੂਆ, ਚਾਰ ਦੰਦ ਬੱਸੀ ਸੂਈ ਆ, ਮਗਰ ਵੱਛੀ ਆ ਗਈ। ਸੋ ਇਦਾਂ ਦੇ ਟੌਪ ਦੇ ਨਗੀਨੇ ਵੀ ਆਪਣੇ ਫਾਰਮ ਤੇ ਜਦ ਮਰਜ਼ੀ ਆ ਜਾਓ, ਤੁਹਾਨੂੰ ਮਿਲਣਗੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala.
ਉਹ ਵੀ ਦਿਖਾ ਦਿਓ।
ਸੋ ਬੱਚੀ ਮਗਰ ਆ ਗਈ, ਕਿਹੜੇ ਸੀਮਨ ਦੀ ਬੱਚੀ ਆ ਤੇ ਕਿਹੜੇ ਦੀ ਆਪ ਆ, ਸਾਰਾ ਇਹਦਾ ਰਿਕਾਰਡ ਆ।
ਇੱਕ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਹੋਰ ਬੇਨਤੀ ਆ, ਜੇ ਕਿਸੇ ਨੇ ਚੰਗੀਆਂ ਵਹਿੜਾਂ ਵੇਚਣੀਆਂ ਨੇ, ਫਾਰਮ ਵਾਲੇ ਸਭ ਸਾਡੇ ਨਾਲ ਕਨੈਕਟ ਕਰ ਸਕਦੇ ਆ।
ਠੀਕ ਹੈ ਜੀ,
ਜਰਸੀ ਜਾਂ Hf ਚੰਗੀ ਵਹਿੜ ਵੇਚਣੀ ਹੈ ਕਿਸੇ ਨੇ, ਵੇਚਣ ਦੀ ਖਾਤਰ ਵੀ ਸਾਨੂੰ ਫੋਨ ਸੰਪਰਕ ਕਰੋ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਆ।
ਹਾਂ।
ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।